ਇਸ ਤੋਂ ਇਲਾਵਾ ਜੁੱਤੀ ਕਸੂਰੀ, ਮਧਾਣੀਆਂ ਤੇ ਬਾਜਰੇ ਦੇ ਸਿੱਟੇ ਜਿਹੇ ਗਾਣੇ ਇਹਨਾਂ ਦੇ 6 ਦਹਾਕਿਆਂ ਦੇ ਕੈਰੀਅਰ ਦਾ ਹਿੱਸਾ ਰਹੇ, ਜੋ ਕਿ ਅੱਜ ਵੀ ਬੜੀ ਸ਼ਿੱਦਤ ਨਾਲ ਸੁਣੇ ਜਾਂਦੇ ਨੇ। ਆਪਣੀ ਗਾਇਕੀ ਦੇ ਸਫ਼ਰ ਵਿੱਚ ਸੁਰਿੰਦਰ ਕੌਰ ਜੀ ਬੁੱਲ੍ਹੇ ਸ਼ਾਹ, ਨੰਦ ਲਾਲ ਨੂਰਪੁਰੀ, ਅੰਮ੍ਰਿਤਾ ਪ੍ਰੀਤਮ ਤੇ ਸ਼ਿਵ ਕੁਮਾਰ ਬਟਾਲਵੀ ਦੀਆਂ ਕਈ ਲਿਖਤਾਂ ਆਪਣੀ ਆਵਾਜ਼ ਵਿੱਚ ਗਾ ਚੁੱਕੇ ਨੇ। ਕੈਰੀਅਰ ਵਿੱਚ ਇਹਨਾਂ 2000 ਤੋਂ ਵੱਧ ਗਾਣੇ ਗਾਏ, ਜਿਸ ਵਿੱਚ ਆਸਾ ਸਿੰਘ ਮਸਤਾਨਾ, ਕਮਲ ਗਿੱਲ, ਰੰਗੀਲਾ ਜੱਟ ਤੇ ਦੀਦਾਰ ਸੰਧੂ ਜਿਹੇ ਹਿੱਟ ਆਰਟਿਸਟ ਨਾਲ ਕੁਝ ਡੁਇਟ ਗਾਣੇ ਵੀ ਸ਼ਾਮਿਲ ਰਹੇ। 1976 ਵਿੱਚ ਇਹਨਾਂ ਦੇ ਹਸਬੈਂਡ ਜੋਗਿੰਦਰ ਸਿੰਘ ਸੋਢੀ ਦੇ ਦੇਹਾਂਤ ਨੇ ਸੁਰਿੰਦਰ ਜੀ ਨੂੰ ਇੱਕ ਵਾਰੀ ਤਾਂ ਹਲੂਣ ਕੇ ਰੱਖ ਦਿੱਤਾ, ਪਰ ਮਾਂ ਬੋਲੀ ਦੀ ਸੇਵਾ ਨਹੀਂ ਛੱਡੀ। ਏਦਾਂ ਹੀ ਆਪਣੀ ਬੇਟੀ ਰੁਪਿੰਦਰ ਕੌਰ ਗੁਲੇਰੀਆ, ਜੋ ਡੋਲੀ ਗੁਲੇਰੀਆ ਦੇ ਨਾਮ ਨਾਲ ਜਾਣੇ ਜਾਂਦੇ ਨੇ, ਤੇ ਦੋਹਤੀ ਸੁਨੈਨੀ ਸ਼ਰਮਾ ਨਾਲ 1995 ਵਿੱਚ ਸੁਰਿੰਦਰ ਕੌਰ ਦਾ 3 ਜਨਰੇਸ਼ਨਸ ਨਾਮ ਦੀ ਐਲਬਮ ਰਿਲੀਜ਼ ਕੀਤੀ। ਆਪਣੀ ਜ਼ਿੰਦਗੀ ਦੇ ਆਖਰੀ ਸਾਲ ਆਪਣੀ ਮਿੱਟੀ ਦੇ ਕੋਲ ਬਿਤਾਉਣ ਦੀ ਖੁਆਇਸ਼ ਨਾਲ 2004 ਵਿੱਚ ਪੰਚਕੂਲਾ ਆ ਗਏ ਤੇ ਇੱਥੇ ਰਹਿ ਕੇ ਜੀਰਕਪੁਰ ਵਿਖੇ ਘਰ ਬਣਾਉਣਾ ਚਾਹੁੰਦੇ ਸੀ, ਪਰ ਕਿਸਮਤ ਨੇ ਐਸੀ ਖੇਡ ਵਰਤਾਈ ਕਿ 2005 ਵਿੱਚ ਇਹਨਾਂ ਨੂੰ ਹਾਰਟ ਅਟੈਕ ਆਇਆ ਤੇ ਕੁਝ ਦਿਨ ਹਸਪੀਟਲ ਐਡਮਿਟ ਹੋ ਕੇ ਠੀਕ ਹੋ ਗਏ ਤੇ 2006 ਵਿੱਚ ਪਦਮ ਸ਼੍ਰੀ ਅਵਾਰਡ ਲੈਣ ਖੁਦ ਦਿੱਲੀ ਗਏ। ਅਵਾਰਡ ਦੀ ਖੁਸ਼ੀ ਨਾਲ ਗਮ ਇਸ ਗੱਲ ਦਾ ਸੀ ਕਿ ਅਵਾਰਡ ਦੀ ਨੋਮੀਨੇਸ਼ਨ ਹਰਿਆਣਾ ਵੱਲੋਂ ਆਈ ਸੀ, ਨਾ ਕਿ ਪੰਜਾਬ ਵੱਲੋਂ, ਜਿਹਦੇ ਲਈ ਇੰਨੇ ਦਹਾਕੇ ਕੰਮ ਕੀਤਾ। 2006 ਵਿੱਚ ਸਿਹਤ ਹੋਰ ਵਿਗੜੀ ਤਾਂ ਟ੍ਰੀਟਮੈਂਟ ਲੈਣ ਅਮਰੀਕਾ ਜਾਣਾ ਪਿਆ, ਪਰ ਉੱਥੇ ਹੀ ਨਿਊ ਜਰਸੀ ਵਿਖੇ 14 ਜੂਨ ਨੂੰ ਇਹਨਾਂ ਆਖਰੀ ਸਾਹ ਲਏ। ਇਹਨਾਂ ਦੇ ਦੇਹਾਂਤ ਤੋਂ ਬਾਅਦ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੇ ਨਾਈਟਿੰਗੇਲ ਆਫ ਪੰਜਾਬ ਦਾ ਦਰਜਾ ਦਿੱਤਾ। ਇਸੇ ਸਾਲ ਸੁਰਿੰਦਰ ਜੀ ਦੇ ਜੀਵਨ ਨੂੰ ਸਮਰਪਿਤ ਪੰਜਾਬ ਦੀ ਕੋਇਲ ਨਾਮ ਦੀ ਡਾਕੂਮੈਂਟਰੀ ਦੂਰਦਰਸ਼ਨ ਤੇ ਆਈ, ਜਿਸ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ। ਇਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।